ਵਹਿਮ ਦਾ ਡੇਟ ਤੇ ਗਾਣਾ ਛੱਡ ਕੇ ਦੇਖੋ। ਇਹ ਗੱਲ ਕਹਾਂਗੇ, ਤੀਹ ਦੇ ਆਸੇ-ਪਾਸੇ ਛੱਡਣਾ, ਤੁਹਾਡੇ ਮਾਧਿਅਮ ਨਾਲ ਇਹ ਗੱਲ ਕਹਿਣਾ, ਜੇ ਕਿਸੇ ਨੂੰ ਲੱਗਦਾ ਹੈ।
ਹਾਂਜੀ ਦੋਸਤੋ, ਇਸ ਤੋਂ ਅੱਗੇ ਜੋ ਕੁਝ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਉਹ ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ। ਜੇਕਰ ਤੁਸੀਂ ਸ਼ੁਰੂਆਤ ਤੋਂ ਇਹ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਰੂਰ ਸਾਡੇ ਚੈਨਲ ਤੇ ਆ ਕੇ ਦੇਖਿਓ ਕਿ ਸ਼ੁਰੂਆਤ ਕਿੱਥੋਂ ਹੋਈ ਸੀਗੀ, ਕਿਉਂ ਗੁਰੂ ਰੰਧਾਵਾ ਨੇ ਕਮੈਂਟ ਕੀਤਾ ਸੀਗਾ ਜੋ ਤੁਹਾਡੀ ਸਕਰੀਨ ਦੇ ਉੱਪਰ ਦਿਖ ਰਿਹਾ ਆ ਕਿ ਆ ਜਾਓ ਜਿੰਨੇ ਆਉਣਾ ਸਤਾਈ ਨਵੰਬਰ ਨੂੰ। ਤੁਹਾਨੂੰ ਦੱਸ ਦਈਏ ਕਿ ਆਖਿਰਕਾਰ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕੀ ਕਿਹਾ ਸੀਗਾ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ BAROTA ਦੇ ਬਾਰੇ, ਅਤੇ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਜਿੰਨੇ ਡੇਟ ਪਾਉਣੀ ਆ ਉਹ ਪਾ ਲਵੇ। ਤੇ ਉਸ ਤੋਂ ਬਾਅਦ ਜਿਹੜਾ ਕਿ ਗੁਰੂ ਰੰਧਾਵਾ ਦਾ ਇਹ ਕਮੈਂਟ ਨਿਕਲ ਕੇ ਸਾਹਮਣੇ ਆਉਂਦਾ ਆ, ਜਿੱਥੇ ਮਨਕੀਰਤ ਔਲਖ ਨੇ ਵੀ ਇਸ ਫੋਟੋ ਨੂੰ ਲਾਈਕ ਕੀਤਾ ਹੋਇਆ ਆ ਅਤੇ ਗੁਰੂ ਰੰਧਾਵਾ ਨੇ ਥੱਲੇ ਲਿਖਿਆ ਆ, ਆਜੋ ਜਿੰਨੇ ਆਉਣਾ ਆ ਸਤਾਈ ਨਵੰਬਰ ਨੂੰ। ਇਹ ਸਾਰੀ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿੱਥੇ ਐਂਡ ਹੁੰਦੀ ਆ, ਕੱਲੀ ਕੱਲੀ ਡਿਟੇਲ ਦੇ ਵਿੱਚ ਅਸੀਂ ਵੀਡੀਓ ਬਣਾਈ ਆ। ਅਤੇ ਇਸ ਵੀਡੀਓ ਦੇ ਵਿੱਚ ਅਸੀਂ ਇਹ ਗੱਲ ਕਰਾਂਗੇ ਕਿ ਆਖਿਰਕਾਰ ਗੁਰੂ ਰੰਧਾਵਾ ਨੇ ਪੰਗਾ ਕਿਉਂ ਲਿਆ। ਉਸ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਪੂਰੀ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਿਓ ਤੇ ਇਹ ਵੀਡੀਓ ਨੂੰ ਵੀ ਐਂਡ ਤੱਕ ਦੇਖ ਕੇ ਜਾਇਓ।
ਵਹਿਮ ਦਾ ਡੇਟ ਤੇ ਗਾਣਾ ਛੱਡ ਕੇ ਦੇਖੋ। ਇਹ ਗੱਲ ਕਹਾਂਗੇ, ਤੀਹ ਦੇ ਆਸੇ-ਪਾਸੇ ਛੱਡਣਾ, ਤੁਹਾਡੇ ਮਾਧਿਅਮ ਨਾਲ ਇਹ ਗੱਲ ਕਹਿਣਾ, ਜੇ ਕਿਸੇ ਨੂੰ ਲੱਗਦਾ ਹੈ ਕਿ ਗੇੜਾ ਔਰ ਇਹਨੂੰ ਸੌਂਗ ਹੈ ਜੀ, ਇਹ ਤਾਂ ਫਲਾਨਾ, ਇਹ ਤਾਂ ਫਲਾਨਾ, ਉਹ ਛੱਡ ਕੇ ਦੇਖ ਲਿਓ। ਬਸ ਲੋਕਾਂ ਦੀ ਕਚਹਿਰੀ 'ਚ ਜਾਊਗਾ, ਲੋਕ ਜਿਹਨੂੰ ਫਤਵਾ ਦੇ ਦੇਣਗੇ, ਓਕੇ।
ਹੂੰ।
ਸਿੱਧੂ ਮੂਸੇਵਾਲੇ ਦੇ ਪਿਤਾ ਦਾ ਇਹ ਕਹਿਣਾ ਸੀਗਾ ਜੇ ਕਿਸੇ ਨੂੰ ਵਹਿਮ ਆ ਉਹ ਡੇਟ ਤੇ ਗਾਣਾ ਛੱਡ ਕੇ ਵੇਖ ਲਿਓ, ਆਪਣਾ ਵਹਿਮ ਕੱਢ ਕੇ ਦੇਖ ਲਿਓ। ਉਸੇ ਟਾਈਮ ਗੁਰੂ ਰੰਧਾਵਾ ਦਾ ਇਹ ਕਮੈਂਟ ਵਾਇਰਲ ਹੋਣ ਲੱਗ ਪੈਂਦਾ ਹੈ ਕਿ ਸਿੱਧੂ ਮੂਸੇਵਾਲੇ ਦੇ ਬਰਾਬਰ ਗਾਣਾ ਕੱਢੇਗਾ। ਹਾਲਾਂਕਿ ਤੀਹ ਤਰੀਕ ਨੂੰ ਸਿੱਧੂ ਮੂਸੇਵਾਲੇ ਦਾ ਗਾਣਾ ਆਉਣਾ ਹੈ, ਉਸ ਤੋਂ ਠੀਕ ਦੋ ਦਿਨ ਪਹਿਲਾਂ ਅਸੀਂ ਕਹਿ ਸਕਦੇ ਹਾਂ ਜਾਂ ਤਿੰਨ ਦਿਨ ਪਹਿਲਾਂ ਕਹਿ ਸਕਦੇ ਹਾਂ ਕਿ ਸਤਾਈ ਤਰੀਕ ਨੂੰ, ਜਿਵੇਂ ਕਿ ਕੱਲ੍ਹ ਗੁਰੂ ਰੰਧਾਵਾ ਦਾ ਗਾਣਾ ਆਉਣਾ ਆ। ਅਤੇ ਦੇਖਣਾ ਇਹਦੇ ਵਿੱਚ ਕੀ ਹੋਵੇਗਾ, ਕੀ ਦੇਖਣਾ ਚਾਹੁੰਦੇ ਨੇ ਲੋਕ, ਕਿ ਕਿਹਦੇ ਕਮੈਂਟ, ਕਿਹਦੇ ਵਿਊ ਅਤੇ ਕਿਹੜੇ ਗਾਣੇ ਨੂੰ ਜ਼ਿਆਦਾ ਸਪੋਰਟ ਕਰਦੇ ਨੇ ਲੋਕ, ਕਿਉਂਕਿ ਜਿਹੜਾ ਇਹਦਾ ਨਿਚੋੜ ਆ ਉਹ ਲੋਕਾਂ ਨੇ ਕੱਢਣਾ ਹੁੰਦਾ ਆ। ਅਤੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਸਾਫ਼ ਜਿਹੜੀ ਕਿ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਲੋਕਾਂ ਨੇ ਹੀ ਦੱਸਣਾ ਹੈ ਕਿ ਕਿਹਦੀ ਜਿਹੜੀ ਕਿ ਉਹ ਚੜ੍ਹਾਈ ਵੱਧ ਆ। ਅਤੇ ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨ ਆ, ਤੁਹਾਨੂੰ ਦੱਸ ਦਈਏ ਕਿ ਬਹੁਤ ਲੰਮੇ ਸਮੇਂ ਤੋਂ ਇੰਤਜ਼ਾਰ ਹੋ ਰਿਹਾ ਸੀਗਾ ਸਿੱਧੂ ਮੂਸੇਵਾਲੇ ਦੇ ਨਵੇਂ ਗਾਣੇ ਦਾ। ਹਾਲੇ ਕਿ ਸਿਰਫ ਪੋਸਟਰ ਹੀ ਆਇਆ ਸੀਗਾ, ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਪੋਸਟਰ ਦੀਆਂ ਸਟੋਰੀਆਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਸੀਗੀਆਂ। ਪੋਸਟਰ ਦੇ ਉੱਤੇ ਕਈ ਕਈ ਜਿਹੜੀਆਂ ਕਿ ਲੌਂਗ ਵੀਡੀਓ ਬਣ ਚੁੱਕੀਆਂ ਨੇ YouTube ਦੀਆਂ। ਕਿਸੇ ਵੀ ਸਿੰਗਰ ਦੇ ਪੋਸਟਰ ਨਾਲ ਇੱਦਾਂ ਨਹੀਂ ਹੁੰਦਾ ਜਿਵੇਂ ਕਿ ਸਿੱਧੂ ਮੂਸੇਵਾਲੇ ਦੇ ਗਾਣਿਆਂ ਨੂੰ ਲੈ ਕੇ ਹੁੰਦਾ ਆ। ਭਾਵੇਂ ਉਹ ਜਿਉਂਦਾ ਸੀਗਾ, ਭਾਵੇਂ ਹੁਣ ਸਾਡੇ ਵਿੱਚ ਨਹੀਂ ਆ, ਪਰ ਉਹਦੇ ਗਾਣੇ ਉੱਦਾਂ ਹੀ ਜਿਹੜੇ ਕਿ ਉਹ ਚੱਲਦੇ ਰਹਿੰਦੇ ਨੇ। ਬਾਕੀ ਤੁਸੀਂ ਇਹਨਾਂ ਦੋਵਾਂ ਸਿੰਗਰਾਂ ਦੇ ਕੰਪੇਅਰ ਵਿੱਚ ਕਿਹਨੂੰ ਜ਼ਿਆਦਾ ਸਪੋਰਟ ਕਰਦੇ ਹੋ, ਕਮੈਂਟ ਵਿੱਚ ਉਹ ਸਿੰਗਰ ਦਾ ਨਾਮ ਜ਼ਰੂਰ ਲਿਖ ਕੇ ਜਾਇਓ। ਅਤੇ ਇੱਦਾਂ ਦੀਆਂ ਹੋਰ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਾ ਕੇ ਜ਼ਰੂਰ ਕਰ ਲਿਓ, ਕਿਉਂਕਿ ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।